ਇਸ ਟਾਈਮ ਸਾਡੇ ਕੋਲ ਜਿਹੜੀ ਆਫਰ ਚੱਲ ਰਹੀ ਹੈ, 150 ਰੁਪਏ ਦੇ ਵਿੱਚ ਅਸੀਂ ਆਈਫੋਨ ਤੁਹਾਨੂੰ ਫਾਈਨਾਂਸ ਕਰਕੇ ਦੇ ਰਹੇ ਹਾਂ। ਨਾਲ ਵਾਚ ਵੀ ਦਵਾਂਗੇ, ਨਾਲ ਸਾਊਂਡ ਬਾਰ ਵੀ ਦਵਾਂਗੇ। ਕਿ ਤੁਹਾਨੂੰ ਹਰ ਚੀਜ਼ ਮੋਬਾਈਲ ਦੇ ਰਿਲੇਟਡ ਤੁਹਾਨੂੰ ਹਰ ਚੀਜ਼ ਮਿਲੇਗੀ। ਤੁਸੀਂ ਰਿਪੇਅਰਿੰਗ ਕਰਾਣੀ, ਉਹ ਵੀ ਮਿਲੇਗੀ। ਏਅਰਪੋਡਸ ਚਾਹੀਦੇ, ਸਮਾਰਟ ਵਾਚਿਸ ਚਾਹੀਦੀਆਂ, ਕੇਬਲਸ, ਅਡਾਪਟਰ, ਕੁਝ ਵੀ ਚਾਹੀਦਾ, ਉਹ ਤੁਹਾਨੂੰ ਹਰ ਚੀਜ਼ ਮਿਲੇਗੀ ਤੇ ਬੈਸਟ ਰੇਟ 'ਚ ਮਿਲੇਗੀ। ਜਿਹੜੀ ਸਾਡਾ ਵੀਡੀਓ ਸ਼ੇਅਰ ਕਰੇਗਾ, ਜਿਹੜੇ ਪਹਿਲੇ ਪੰਜ ਕਸਟਮਰਸ ਹੋਣਗੇ, ਉਹਨਾਂ ਨੂੰ ਸਮਾਰਟ ਵਾਚ ਅਸੀਂ ਦੇਵਾਂਗੇ। ਈਵਨ ਤੁਸੀਂ ਸਾਡੇ ਸ਼ਾਪ ਤੇ ਆ ਕੇ ਜੇ ਫੋਨ ਚਲਾ ਕੇ ਚੈੱਕ ਕਰਨਾ, ਤੁਸੀਂ ਉਹ ਵੀ ਕਰ ਸਕਦੇ ਹੋ। ਸਾਡੇ ਕੋਲ ਡੈਮੋ ਵੀ ਲੱਗੀਆਂ ਹੁੰਦੀਆਂ। ਇਹ ਲੱਗੀ ਹੈ sir iPhone 15, 15 Pro Max, 15 Plus। ਇਹ ਸਮਾਰਟ ਵਾਚ ਹੈ। ਤੁਸੀਂ ਚਲਾ ਕੇ ਆ ਕੇ ਆਪਣਾ ਐਕਸਪੀਰੀਅੰਸ ਲੈ ਸਕਦੇ ਹੋ, then ਤੁਸੀਂ ਬਾਈ ਕਰ ਸਕਦੇ ਹੋ। ਸਾਡੇ ਕੋਲ ਜਿਵੇਂ LED ਹੈ, ਉਹਦੇ ਨਾਲ ਵੀ ਅਸੀਂ ਸਾਊਂਡ ਬਾਰ ਫ੍ਰੀ ਦੇ ਰਹੇ ਹਾਂ। ਤੁਸੀਂ ਆਈਫੋਨ ਸਾਡੇ ਕੋਲ ਲੈ ਰਹੇ ਹੋ, ਅਸੀਂ ਉਹਦੇ ਨਾਲ ਵੀ ਤੁਹਾਨੂੰ ਸਾਊਂਡ ਬਾਰ ਦੇ ਰਹੇ ਹਾਂ, ਨਾਲ ਇੱਕ ਸਮਾਰਟ ਵਾਚ ਦੇ ਰਹੇ ਹਾਂ। ਇੱਕ ਸਾਡਾ ਪੇਜ ਹੈ ਇੰਸਟਾਗ੍ਰਾਮ ਤੇ, ਜੇ ਤੁਸੀਂ ਉਹਨੂੰ ਫੋਲੋ ਕਰਕੇ ਆਓਗੇ, ਤੁਹਾਨੂੰ ਕਵਰ, ਗਾਰਡ, ਐਵਰੀਥਿੰਗ ਫ੍ਰੀ ਦਵਾਂਗੇ। ਉਸ ਤੋਂ ਬਾਅਦ Realme ਹੈ, Samsung ਹੈ, Oppo ਹੈ, Vivo ਹੈ। ਸਾਡੇ ਕੋਲ ਸਟਾਫ ਵੀ ਪੂਰਾ ਹੈ। Oppo ਦੇ ਪ੍ਰਮੋਟਰਸ ਵੀ ਨੇ, Apple ਦੇ ਪ੍ਰਮੋਟਰ ਵੀ ਨੇ। ਇਹ ਹੁਣ ਆਉਣ ਵਾਲੇ ਟਾਈਮ 'ਚ iPhone 16 ਆ ਰਿਹਾ, ਉਹਦੇ ਵਾਸਤੇ ਵੀ ਕਾਫੀ ਆਫਰਸ ਆਉਣਗੀਆਂ, ਜੋ ਤੁਸੀਂ ਸਾਡੇ ਪੇਜ ਤੋਂ ਫੋਲੋ ਕਰਕੇ ਤੁਸੀਂ ਉਹ ਆਫਰ ਦਾ ਲੈ ਸਕਦੇ ਹੋ। ਗਰਮੀਆਂ 'ਚ AC ਵੀ ਅਸੀਂ ਸਟਾਰਟ ਕੀਤਾ, ਜਿਸ 'ਚ ਕਾਫੀ ਸਾਨੂੰ ਜਲੰਧਰ ਦੇ ਕਾਫੀ ਕਸਟਮਰਸ ਨੇ ਸਾਨੂੰ ਅੱਛਾ ਰਿਸਪੌਂਸ ਦਿੱਤਾ।
ਨਮਸਕਾਰ ਦੋਸਤੋ, RED ZONE CRIME NEWS ਤੋਂ ਪਹੁੰਚੀ ਹੈ ਗਾਬਾ ਮੋਬਾਈਲ ਹਾਊਸ ਵਿਖੇ, ਜਿੱਥੇ ਰੱਖੜੀ ਦੇ ਮੇਲੇ ਦੇ ਉੱਤੇ ਕਾਫੀ ਉਹਨਾਂ ਨੇ ਆਫਰਾਂ ਲਾਈਆਂ ਹੋਈਆਂ ਵਾ। ਤੇ ਆਓ ਵੇਖਦੇ ਹਾਂ ਉਹਨਾਂ ਨੇ ਕਿਹੜੀ ਕਿਹੜੀਆਂ ਆਫਰਾਂ ਲਾਈਆਂ। ਆਓ ਚਲੀਏ।
ਭਾਜੀ, ਅਸੀਂ ਪਹਿਲੇ ਤਾਂ ਹੈਗਾ ਸਾਡੇ ਕੋਲ 150 ਰੁਪਏ ਤੋਂ ਸਟਾਰਟ ਹੋ ਜਾਂਦਾ, ਜਿਹੜਾ ਅਸੀਂ ਆਈਫੋਨ ਦਿੰਦੇ ਆ ਤੁਹਾਨੂੰ।
ਕਿਆ ਬਾਤ ਹੈ ਜੀ, 150 ਰੁਪਏ ਦੇ ਵਿੱਚ ਫੋਨ। ਕਹਿੰਦਾ 150 ਰੁਪਏ ਲੈ ਕੇ ਆਓ ਤੇ ਫੋਨ ਲੈ ਜਾਓ ਆ ਕੇ।
ਬਿਲਕੁਲ, ਇਹ ਸਰ ਫਾਈਨਾਂਸ ਹੋਏਗਾ ਬਜਾਜ ਤੇ HDFC ਤੋਂ।
ਜੀ, ਜੀ।
ਤੁਹਾਡਾ ਪ੍ਰੂਫ ਚਾਹੀਦਾ ਹੋਏਗਾ ਆਧਾਰ ਕਾਰਡ, ਪੈਨ ਕਾਰਡ, ਤੇ ਅਸੀਂ ਫਾਈਨਾਂਸ ਕਰਕੇ ਦੇਵਾਂਗੇ। ਨਾਲ ਇੱਕ ਸਮਾਰਟ ਵਾਚ ਤੁਹਾਨੂੰ ਗਿਫਟ ਦੇਵਾਂਗੇ।
ਕਿਆ ਬਾਤ ਹੈ ਜੀ।
ਨਾਲ ਇੱਕ ਤੁਹਾਨੂੰ ਸਾਊਂਡ ਬਾਰ ਦੇਵਾਂਗੇ।
ਸਾਊਂਡ ਬਾਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦਿਖਾ ਦਿਓ ਕਿ ਸਾਊਂਡ ਬਾਰ ਕਿਹੜੀ ਦੇ ਰਹੇ ਤੁਸੀਂ।
ਸਾਊਂਡ ਬਾਰ ਸਰ ਆਹ ਵਾਲੇ ਦੇ ਰਹੇ ਹਾਂ ਜੀ।
ਇਹ ਇੱਕੋ ਹੈਗੀ ਸੁਣਿਆ?
ਹਾਂਜੀ।
ਇੱਕੋ ਹੈਗੀ ਹੈ?
ਹਾਂਜੀ, ਇੱਕੋ ਸਾਊਂਡ ਬਾਰ ਹੈ।
ਤੇ ਹੋਰ ਕੀ ਆਪਣੇ ਤੁਸੀਂ ਰੱਖੜੀ ਦੇ ਉੱਪਰ ਆਫਰ ਲਾਇਆ?
ਰੱਖੜੀ ਤੇ ਆਫਰ ਹੈ ਸਰ ਸਾਡੇ ਕੋਲ, ਜਿਵੇਂ LED ਹੈ, ਉਹਦੇ ਨਾਲ ਵੀ ਅਸੀਂ ਸਾਊਂਡ ਬਾਰ ਫ੍ਰੀ ਦੇ ਰਹੇ ਹਾਂ। ਤੁਸੀਂ ਆਈਫੋਨ ਸਾਡੇ ਕੋਲ ਲੈ ਰਹੇ ਹੋ, ਅਸੀਂ ਉਹਦੇ ਨਾਲ ਵੀ ਤੁਹਾਨੂੰ ਸਾਊਂਡ ਬਾਰ ਦੇ ਰਹੇ ਹਾਂ, ਨਾਲ ਇੱਕ ਸਮਾਰਟ ਵਾਚ ਦੇ ਰਹੇ ਹਾਂ। ਇੱਕ ਸਾਡਾ ਪੇਜ ਹੈ ਇੰਸਟਾਗ੍ਰਾਮ ਤੇ, ਜੇ ਤੁਸੀਂ ਉਹਨੂੰ ਫੋਲੋ ਕਰਕੇ ਆਓਗੇ, ਤੁਹਾਨੂੰ ਕਵਰ, ਗਾਰਡ, ਐਵਰੀਥਿੰਗ ਫ੍ਰੀ ਦਵਾਂਗੇ। ਸਾਡਾ ਇੰਸਟਾਗ੍ਰਾਮ ਦਾ ਨਾਮ ਹੈ ਗਾਬਾ ਮੋਬਾਈਲ ਦੇ ਨਾਮ ਤੇ ਸਾਡਾ ਇੰਸਟਾਗ੍ਰਾਮ ਦਾ ਪੇਜ ਹੈ, ਜਿਹੜਾ ਅਸੀਂ ਮੈਂਸ਼ਨ ਕਰ ਦਾਂਗੇ ਸਰ ਦੀ ਵੀਡੀਓ 'ਚ। ਤੁਸੀਂ ਉਹਨੂੰ ਫੋਲੋ ਕਰਕੇ ਜ਼ਰੂਰ ਆਓ, ਕਿਉਂਕਿ ਉਹ 'ਚ ਅਸੀਂ ਬੈਸਟ ਟੂ ਬੈਸਟ ਡੀਲਸ ਪਾਉਂਦੇ ਰਹਿੰਦੇ ਹਾਂ। ਤੁਸੀਂ ਅਪਡੇਟ ਰਹੋਗੇ ਉਹਦੇ ਨਾਲ ਕੀ ਸਾਡੀ ਸ਼ਾਪ ਤੇ ਕੀ ਸਕੀਮ ਚੱਲ ਰਹੀ ਹੈ ਜਾਂ ਕੀ ਆਫਰ ਚੱਲ ਰਹੀ ਹੈ। ਤੇ ਇਸ ਟਾਈਮ ਸਾਡੇ ਕੋਲ ਜਿਹੜੀ ਆਫਰ ਚੱਲ ਰਹੀ ਹੈ, 150 ਰੁਪਏ ਦੇ ਵਿੱਚ ਅਸੀਂ ਆਈਫੋਨ ਤੁਹਾਨੂੰ ਫਾਈਨਾਂਸ ਕਰਕੇ ਦੇ ਰਹੇ ਹਾਂ।
ਇੱਕ ਵਾਰੀ ਦਰਸ਼ਕਾਂ ਨੂੰ ਦਿਖਾ ਦਿਓ ਫੜ ਕੇ, ਫੋਨ ਕਿਹੜਾ ਦੇ ਰਹੇ ਹੋ?
ਆਈਫੋਨ 150 ਤੁਹਾਨੂੰ ਦੇ ਰਹੇ ਹਾਂ ਕਿ 150 ਰੁਪਏ ਦੇ ਵਿੱਚ ਪਰ ਡੇ ਦੇ ਹਿਸਾਬ ਦੇ ਨਾਲ ਫੋਨ ਫਾਈਨਾਂਸ ਕਰਕੇ ਦੇ ਰਹੇ ਹਾਂ।
ਤੇ ਫਾਈਨਾਂਸ ਪੰਜਾਬ ਦੇ ਵਿੱਚ ਕਰ ਰਹੇ, ਜਲੰਧਰ ਦੇ ਵਿੱਚ ਕਰ ਰਹੇ?
ਸਰ, ਆਲ ਓਵਰ ਪੰਜਾਬ ਦੇ ਵਿੱਚ ਹੈ।
ਜੀ।
ਠੀਕ ਹੈ ਜੀ।
ਤੇ ਕਹਿਣ ਦਾ ਮਤਲਬ ਕੋਈ ਵੀ ਜੀ ਜੀ।
ਬਟ ਤੁਹਾਡਾ ਸਿਬਲ ਸਕੋਰ ਅੱਛਾ ਹੋਣਾ ਚਾਹੀਦਾ। ਜੀ।
ਤੇ ਹੋਰ ਦਰਸ਼ਕਾਂ ਵਾਸਤੇ ਕੀ ਰਾਏ ਕਿ ਜਿਹੜਾ ਬੰਦਾ ਤੁਹਾਡੇ ਕੋਲ ਕਸਟਮਰ ਲੈ ਕੇ ਆਏਗਾ, ਉਹਦੇ ਵਾਸਤੇ ਗਿਫਟ ਕੀ ਦੋਗੇ?
ਜਿਹੜਾ ਸਰ ਕਸਟਮਰ ਲੈ ਕੇ ਆਏਗਾ, ਉਹਨੂੰ ਵੀ ਅਸੀਂ ਇੱਕ ਸਰਪ੍ਰਾਈਜ਼ ਗਿਫਟ ਦੇਵਾਂਗੇ।
ਜੀ ਜੀ।
ਜੇ ਤੁਸੀਂ ਕਸਟਮਰ ਦੇ ਨਾਲ ਕੋਈ ਆਂਦਾ ਉਹਦਾ, ਉਹਨੂੰ ਵੀ ਅਸੀਂ ਗਿਫਟ ਦੇ ਕੇ ਭੇਜਾਂਗੇ।
ਤੇ ਦਰਸ਼ਕ ਚਾਹੁੰਦੇ ਹੁੰਦੇ ਕਿ ਅਗਰ ਸ਼ੇਅਰ ਕਰੀਏ ਤਾਂ ਉਹਨਾਂ ਨੂੰ ਕੀ ਦਿੱਤਾ ਜਾਏਗਾ?
ਜਿਹੜੀ ਸਾਡਾ ਵੀਡੀਓ ਸ਼ੇਅਰ ਕਰੇਗਾ, ਜਿਹੜੇ ਪਹਿਲੇ ਪੰਜ ਕਸਟਮਰਸ ਹੋਣਗੇ, ਉਹਨਾਂ ਨੂੰ ਸਮਾਰਟ ਵਾਚ ਅਸੀਂ ਦੇਵਾਂਗੇ ਜੀ।
ਜੀ ਜੀ। ਜੀ ਜੀ ਜੀ। ਤੇ ਆਪਣੀ ਸ਼ੋਪ ਕਾਫੀ ਵੱਡੀ ਹੈਗੀ, ਸ਼ੋਰੂਮ ਕਾਫੀ ਵੱਡਾ, ਤੇ ਹੋਰ ਕੀ ਕੀ ਰੱਖਿਆ ਤੁਸੀਂ ਇੱਥੇ?
ਸਰ, ਸਾਡੇ ਕੋਲ ਐਂਡਰੋਇਡ ਫੋਨਸ ਮਿਲ ਜੂਗੇ, MI, Realme। ਅਸੀਂ MI ਦੇ ਪ੍ਰੈਫਰਡ ਪਾਰਟਨਰ ਹੈ। MI ਦਾ ਕੋਈ ਵੀ ਮਾਡਲ ਹੈ ਜਿਹੜਾ ਨਵਾਂ ਆਉਂਦਾ, ਸਾਡੇ ਕੋਲ ਤੁਹਾਨੂੰ ਮਿਲ ਜਾਏਗਾ ਪਹਿਲੇ।
ਜੀ ਜੀ। ਤੇ ਇਹ ਵੀ ਕਿਸ਼ਤਾਂ 'ਤੇ ਦਿੰਦੇ ਤੁਸੀਂ?
ਠੀਕ ਹੈ ਜੀ। ਇਹ ਵੀ ਸਰ ਕਿਸ਼ਤਾਂ 'ਤੇ ਮਿਲ ਜਾਏਗਾ, easy EMI, no cost EMI, zero down payment 'ਤੇ ਹੋ ਜਾਏਗਾ।
ਅੱਛਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ Realme ਹੈ, Samsung ਹੈ, Oppo ਹੈ, Vivo ਹੈ।
ਜੀ
ਸਾਡੇ ਕੋਲ ਸਟਾਫ ਵੀ ਪੂਰਾ ਹੈ।
ਜੀ ਜੀ।
Oppo ਦੇ ਪ੍ਰਮੋਟਰਸ ਵੀ ਨੇ, Apple ਦੇ ਪ੍ਰਮੋਟਰ ਵੀ ਨੇ।
ਜੀ ਜੀ।
ਉਸ ਤੋਂ ਬਾਅਦ ਤੁਸੀਂ ਕਵਰ, ਗਾਰਡਸ, ਐਵਰੀਥਿੰਗ ਤੁਹਾਨੂੰ ਸਾਡੀ ਸ਼ੋਪ 'ਤੇ ਮਿਲ ਜਾਏਗਾ।
ਤੇ ਐਸੈਸਰੀ ਪੂਰੀ ਰੱਖੀ ਹੋਈ ਤੁਸੀਂ ਮੋਬਾਈਲ ਦੀ?
ਅਸੈਸਰੀ ਪੂਰੀ, ਯਾਨੀ ਕਿ ਤੁਹਾਨੂੰ ਹਰ ਚੀਜ਼ ਮੋਬਾਈਲ ਦੇ ਰਿਲੇਟਡ ਤੁਹਾਨੂੰ ਹਰ ਚੀਜ਼ ਮਿਲੇਗੀ। ਤੁਸੀਂ ਰਿਪੇਅਰਿੰਗ ਕਰਾਉਣੀ, ਉਹ ਵੀ ਮਿਲੇਗੀ।
ਜੀ ਜੀ
ਏਅਰਪੋਡਸ ਚਾਹੀਦੇ, ਸਮਾਰਟ ਵਾਚਿਸ ਚਾਹੀਦੀਆਂ, ਕੇਬਲਸ, ਅਡਾਪਟਰ, ਕੁਛ ਵੀ ਚਾਹੀਦਾ, ਉਹ ਤੁਹਾਨੂੰ ਹਰ ਚੀਜ਼ ਮਿਲੇਗੀ ਅਤੇ ਬੈਸਟ ਰੇਟ 'ਚ ਮਿਲੇਗੀ।
ਜੀ। ਵੀਰ ਜੀ, ਇਹ ਤਾਂ ਨਹੀਂ ਕਿ ਕਸਟਮਰ ਸੁਣ ਕੇ ਆਵੇ, ਮੋਬਾਈਲ ਦੇਖ ਕੇ ਆਵੇ ਜਾਂ ਵੀਡੀਓ ਦੇਖ ਕੇ ਆਵੇ ਤੇ ਬਾਅਦ ਚ ਕਹੇ ਸਾਡੇ ਕੋਲ ਮਾਲ ਖਤਮ ਹੋ ਗਿਆ?
ਨਹੀਂ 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 ਸਰ, ਇੱਦਾਂ ਨਹੀਂ। ਪੂਰੀ ਕੁਆਂਟਿਟੀ 'ਚ ਸਰ ਸਾਡੇ ਕੋਲ ਸਟਾਕ ਪਿਆ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ।
ਜੀ ਜੀ।
ਈਵਨ ਤੁਸੀਂ ਸਾਡੇ ਸ਼ੋਪ 'ਤੇ ਆ ਕੇ ਜੇ ਫੋਨ ਚਲਾ ਕੇ ਚੈੱਕ ਕਰਨਾ, ਤੁਸੀਂ ਉਹ ਵੀ ਕਰ ਸਕਦੇ ਹੋ।
ਜੀ ਜੀ। ਜੀ ਜੀ।
ਸਾਡੇ ਕੋਲ ਡੈਮੋ ਵੀ ਲੱਗੀਆਂ ਹੁੰਦੀਆਂ।
ਜੀ ਜੀ ਜੀ।
ਇਹ ਲੱਗੀ ਹੈ sir iPhone 15, 15 Pro Max, 15 Plus। ਇਹ ਸਮਾਰਟ ਵਾਚ ਹੈ। ਤੁਸੀਂ ਚਲਾ ਕੇ ਆ ਕੇ ਆਪਣਾ ਐਕਸਪੀਰੀਅੰਸ ਲੈ ਸਕਦੇ ਹੋ, Then ਤੁਸੀਂ ਬਾਈ ਕਰ ਸਕਦੇ ਹੋ।
ਜੀ। ਤੇ ਇੱਕ ਵਾਰੀ ਦਰਸ਼ਕਾਂ ਨੂੰ ਆਪਣਾ ਐਡਰੈਸ ਵੀ ਦੱਸ ਦਿਓ ਵੀਰ ਜੀ,
ਸਰ, ਸਾਡਾ ਐਡਰੈਸ ਹੈ Kabir Nagar, near DAV college, Jalandhar, near Balton Park.
ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ, ਇੰਸਟਾਗ੍ਰਾਮ।
ਮੋਬਾਈਲ ਨੰਬਰ ਹੈ 9316011122, 9888272809। ਇੰਸਟਾਗ੍ਰਾਮ 'ਤੇ ਸਾਡੀ ਲੋਕੇਸ਼ਨ ਵੀ ਹੈ, ਤੁਸੀਂ ਉਹਦੇ ਤੋਂ ਵੀ ਸਿੱਧਾ ਆ ਸਕਦੇ ਹੋ।
ਤੇ ਰੱਖੜੀ ਤੱਕ ਆਫਰ ਚੱਲੇਗੀ ਜਾਂ ਬਾਅਦ ਚ ਵੀ ਚੱਲਦੀ ਰਹੇਗੀ?
ਸਰ, ਫਿਲਹਾਲ ਰੱਖੜੀ ਤੱਕ ਇਹ ਆਫਰ ਹੈ। ਉਸ ਤੋਂ ਬਾਅਦ ਕੋਈ ਨਵਾਂ ਅਪਡੇਟ ਆਏਗਾ, ਉਹ ਅਸੀਂ ਆਪਣੇ ਪੇਜ 'ਤੇ ਅਪਡੇਟ ਕਰਾਂਗੇ।
ਜੀ ਜੀ।
ਉਹਦੇ ਵਾਸਤੇ ਤੁਸੀਂ ਸਾਡਾ ਪੇਜ ਜ਼ਰੂਰ ਫੋਲੋ ਕਰ ਲਓ।
ਜੀ ਜੀ। ਇੱਕ ਵਾਰੀ ਪੇਜ ਦਾ ਨੰਬਰ ਵੀ ਦੱਸ ਦਿਓ।
ਪੇਜ ਦਾ ਨਾਮ ਹੈ ਗਾਬਾ ਮੋਬਾਈਲ। ਇੰਸਟਾਗ੍ਰਾਮ 'ਤੇ ਸਾਡਾ ਪੇਜ ਹੈ, ਉਹ ਅਸੀਂ ਮੈਂਸ਼ਨ ਕਰ ਦਿੰਦੇ ਹਾਂ। ਤੁਸੀਂ ਪਲੀਜ਼ ਫੋਲੋ ਕਰ ਲਿਓ ਉਹਨੂੰ, ਜਿਹਦੇ ਨਾਲ ਹਰ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਹੁਣ ਆਉਣ ਵਾਲੇ ਟਾਈਮ 'ਚ iPhone 16 ਆ ਰਿਹਾ, ਉਹਦੇ ਵਾਸਤੇ ਵੀ ਕਾਫੀ ਆਫਰਸ ਆਉਣਗੀਆਂ, ਜੋ ਤੁਸੀਂ ਸਾਡੇ ਪੇਜ ਤੋਂ ਫੋਲੋ ਕਰਕੇ ਤੁਸੀਂ ਉਹ ਆਫਰ ਦਾ ਲੈ ਸਕਦੇ ਹੋ।
ਪੰਕਜ ਵੀਰ ਜੀ, ਇਸ ਸ਼ੋਰੂਮ 'ਚ ਸਾਰੇ ਮੋਬਾਈਲ ਰੱਖੇ, ਦੂਸਰਾ ਜਿਹੜਾ ਸ਼ੋਰੂਮ ਅਸੀਂ ਦੇਖਿਆ ਉਹ 'ਚ LED ਵਗੈਰਾ ਸਾਰਾ ਕੁਝ ਰੱਖਿਆ।
ਉਹਦੇ 'ਚ LED, AC, ਅਸੀਂ ਇਸ ਗਰਮੀਆਂ 'ਚ AC ਵੀ ਅਸੀਂ ਸਟਾਰਟ ਕੀਤਾ, ਜਿਸ 'ਚ ਕਾਫੀ ਸਾਨੂੰ ਜਲੰਧਰ ਦੇ ਕਾਫੀ ਕਸਟਮਰਸ ਨੇ ਸਾਨੂੰ ਅੱਛਾ ਰਿਸਪੌਂਸ ਦਿੱਤਾ ਅਤੇ ਉਹਦੇ ਵਾਸਤੇ ਹੁਣ ਅਸੀਂ LEDs 'ਤੇ ਵੀ ਕਾਫੀ ਅੱਛੀ ਆਫਰਸ ਲੈ ਕੇ ਆਏ ਹਾਂ।
ਜੀ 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 ਜੀ।
ਸਾਡੇ ਕੋਲ LED ਜਿਹੜੀ ਸਟਾਰਟ 7000 ਰੁਪਏ ਤੋਂ ਹੋ ਜਾਂਦੀ ਹੈ।
ਕਿਆ ਹੀ ਬਾਤ ਹੈ ਜੀ।
ਹਾਂਜੀ, ਅਤੇ ਸਮਾਰਟ LED ਹੋਏਗੀ, ਹਰ LED ਦੀ ਗਰੰਟੀ ਦੇ ਨਾਲ ਹੋਏਗੀ, ਵਿਦਆਊਟ ਗਰੰਟੀ ਕੋਈ LED ਨਹੀਂ ਦਵਾਂਗੇ।
ਤੇ ਇਹ ਵੀ ਕਿਸ਼ਤਾਂ 'ਤੇ ਦੇ ਦਿੰਦੇ ਤੁਸੀਂ?
ਹਾਂਜੀ, ਇਹ ਵੀ ਕਿਸ਼ਤਾਂ 'ਤੇ ਹੋਏਗੀ ਅਤੇ ਇਹ ਹਰ LED smart ਹੋਏਗੀ।
ਤੇ ਇੱਕ ਵਾਰੀ ਜੀ
ਤੁਸੀਂ YouTube, Facebook, everything ਤੁਸੀਂ ਚਲਾ ਸਕਦੇ ਹੋ LED 'ਚ।
ਜੀ।